ਨਹਿਰ ਟੁੱਟਣ ਦਾ ਕੀ ਕਾਰਨ?
ਵੀ ਜੀ ਨਹਿਰ ਟੁੱਟਣ ਦਾ ਕਾਰਨ ਇਹੀ ਹੈ ਕਿ ਨਹਿਰ ਦੀ ਜਿਹੜੀ ਕਿ ਟਾਈਮ ਤੇ ਸਫਾਈ ਨਹੀਂ ਕਰਾਈ ਜਾਂਦੀ ਤੇ ਗੰਦ ਦੇ ਕਾਰਨ ਅੱਗੋਂ ਪਾਣੀ ਦੀ ਡੱਫ ਲੱਗ ਜਾਂਦੀ ਹੈ ਤੇ ਇਥੋਂ ਜਿਹੜੀ ਕਿ ਨਹਿਰ ਅ, ਅ, ਟੁੱਟ ਜਾਂਦੀ ਹੈ।
ਕਿੰਨੇ ਏਕੜ ਜਿਹੜੀ ਫਸਲ ਖਰਾਬ ਹੋ ਗਈ?
ਇਹ ਤੋਂ ਤਕਰੀਬਨ ਪਹਿਲਾਂ ਵੀ ਜਦੋਂ ਟੁੱਟੀ ਸੀ ਇਸ ਤੋਂ ਪਹਿਲਾਂ ਇੱਕ ਹਫ਼ਤੇ ਦੋ ਹਫ਼ਤੇ ਪਹਿਲਾਂ ਉਦੋਂ ਵੀ ਫਸਲ ਬਹੁਤ ਖਰਾਬ ਹੋਈ ਹੈ 50 60 ਕਿੱਲੇ ਦੇ ਕਰੀਬ ਜਿਹੜਾ ਝੋਨਾ ਅ, ਖਰਾਬ ਹੋ ਗਿਆ ਸੀ ਤੇ ਉਹ ਫਿਰ ਹੁਣ ਉਸ ਤੋਂ ਵੱਧ ਉਸ ਤੋਂ ਵੱਧ ਜਿਹੜਾ ਕਿ 60 70 ਦੇ ਏਕੜ ਦੇ ਜਿਹੜੀ ਜ਼ਮੀਨ ਇੱਥੋਂ ਬਰਬਾਦ ਹੋ ਚੁੱਕੀ ਹੈ ਪਾਣੀ ਦੇ ਨਾਲ।
ਸਰਕਾਰ ਕੋਲੋਂ ਤੁਸੀਂ ਕੀ ਮਦਦ ਚਾਹੁੰਦੇ ਹੋ?
ਸਰਕਾਰ ਕੋਲ ਇਹੀ ਮਦਦ ਚਾਹੁੰਦੇ ਹਾਂ ਕਿ ਇੱਥੋਂ ਦੇ ਪ੍ਰਸ਼ਾਸਨ ਨੂੰ ਜਿਹੜੇ ਕਿ ਉੱਪਰ ਐਸਡੀਓ ਵਗੈਰਾ, ਐਕਸ਼ਨ ਵਗੈਰਾ, ਐਸੀ ਵਗੈਰਾ ਉਹਨਾਂ ਨੂੰ ਜਿਹੜਾ ਕਿ ਖਿੱਚ ਪਾਵੇ ਕਿ ਇਹਨਾਂ ਨਹਿਰਾਂ ਦੀ ਸਫਾਈਆਂ ਟਾਈਮ ਤੇ ਕੀਤੀਆਂ ਜਾਣ ਤਾਂ ਕਿ ਜਿਹੜਾ ਇੱਥੋਂ ਦੇ ਨੁਕਸ- ਅ, ਨੁਕਸਾਨ ਨਾ ਹੋਵੇ ਕਿਸਾਨਾਂ ਦਾ। ਸੋ ਇਹ ਇਹ ਜਿਹੜੇ ਨੁਕਸਾਨ ਹੋਇਆ ਹੈ, ਇਹ ਇਹਦਾ ਨਹਿਰ ਮਹਿਕਮਾ ਹੀ ਜਿਹੜਾ ਕਿ ਜ਼ਿੰਮੇਵਾਰ ਹੈ ਤੇ ਅਸੀਂ ਸਰਕਾਰ ਕੋਲ ਮੰਗ ਚਾਹੁੰਦੇ ਹਾਂ ਕਿ ਇਹਨਾਂ ਦਾ ਜਿਹੜਾ ਬਣਦਾ ਮੁਆਵਜ਼ਾ ਇਹਨਾਂ ਨੂੰ ਫਿਰ ਦਿੱਤਾ ਜਾਵੇ।
ਕੀ ਨਾਮ ਹੈ ਤੁਹਾਡਾ ਤੇ ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਨਾਮ ਹੈ ਹਰਬੰਸ ਸਿੰਘ, ਪਿੰਡ ਸਵਾਇਆ ਰਾਏ ਉਤਾੜ।
ਨਹਿਰ ਟੁੱਟੀ ਨੂੰ ਕਿੰਨਾ ਟਾਈਮ ਹੋ ਚੁੱਕਿਆ ਹੈ?
ਨਹਿਰ ਟੁੱਟੀ ਨੂੰ 5 ਤੋਂ 6 ਘੰਟੇ ਹੋ ਚੱਲੇ ਨੇ, ਅਜੇ ਤੱਕ ਨਹਿਰ ਵਿਭਾਗ ਦਾ ਕੋਈ ਵੀ ਅਧਿਕਾਰੀ ਇੱਥੇ ਨਹੀਂ ਪਹੁੰਚਿਆ। ਆ ਸਾਡਾ ਬਿਲਕੁਲ ਨਾਲ ਹੀ ਘਰ ਹੈ ਤੇ ਸਾਡੇ ਘਰ ਨੂੰ ਪਾਣੀ ਹੈ ਜਿਹੜਾ ਉਹ ਲੱਗ ਚੁੱਕਿਆ ਹੁਣ
ਹੁਣ ਤੁਸੀਂ ਸਰਕਾਰ ਕੋਲ ਕੀ ਚਾਹੁੰਦੇ ਹੋ?
ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਅਧਿਕਾਰੀਆਂ ਨੂੰ ਇੱਥੇ ਭੇਜ ਕੇ ਤੇ ਇਸ ਨੂੰ ਬੰਨਣ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਕੀਤਾ ਜਾਣਾ ਚਾਹੀਦਾ ਹੈ।
ਕੀ ਨਾਮ ਹੈ ਤੁਹਾਡਾ ਤੇ ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਨਾਮ ਹੈ ਹਰਬੰਸ ਸਿੰਘ, ਪਿੰਡ ਸਵਾਇਆ ਰਾਏ ਉਤਾੜ।
ਨਹਿਰ ਟੁੱਟੀ ਨੂੰ ਕਿੰਨਾ ਟਾਈਮ ਹੋ ਚੁੱਕਿਆ ਹੈ?
ਨਹਿਰ ਟੁੱਟੀ ਨੂੰ 5 ਤੋਂ 6 ਘੰਟੇ ਹੋ ਚੱਲੇ ਨੇ, ਅਜੇ ਤੱਕ ਨਹਿਰ ਵਿਭਾਗ ਦਾ ਕੋਈ ਵੀ ਅਧਿਕਾਰੀ ਇੱਥੇ ਨਹੀਂ ਪਹੁੰਚਿਆ। ਆ ਸਾਡਾ ਬਿਲਕੁਲ ਨਾਲ ਹੀ ਘਰ ਹੈ ਤੇ ਸਾਡੇ ਘਰ ਨੂੰ ਪਾਣੀ ਹੈ ਜਿਹੜਾ ਉਹ ਲੱਗ ਚੁੱਕਿਆ ਹੁਣ
ਹੁਣ ਤੁਸੀਂ ਸਰਕਾਰ ਕੋਲ ਕੀ ਚਾਹੁੰਦੇ ਹੋ?
ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਅਧਿਕਾਰੀਆਂ ਨੂੰ ਇੱਥੇ ਭੇਜ ਕੇ ਤੇ ਇਸ ਨੂੰ ਬੰਨਣ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਕੀਤਾ ਜਾਣਾ ਚਾਹੀਦਾ ਹੈ।